modeltown ਵਿਖੇ ਪਰਮ ਪੂਜਯ ਮਾਤਾ ਲਾਲ ਦੇਵੀ ਜੀ ਦੇ janamdihada ਨੂੰ ਸਮਰਪਿਤ ਅੱਜ ਹਲਕਾ ਪੱਛਮੀ ਦੇ MLA doctor Jasbir Singh Sandhu ਨਤਮਸਤਕ ਹੋਣ ਵਾਸਤੇ ਪਹੁੰਚੇ ਅਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਪਵਨੀਤ ਮਦਾਨ ਜੀ ਆਪਣੀ ਪੂਰੀ ਟੀਮ ਦੇ ਨਾਲ ਮੌਜੂਦ ਸਨ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਹੋਣ। ਆਪਾਂ ਇਦਾਂ ਹੀ ਮਹਾਮਾਈ ਦੇ ਗੁਣਗਾਨ ਗਾਉਂਦੇ ਹੋਏ ਪੰਜਾਬ ਨੂੰ ਵਧੀਆ ਤੇ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਖਾਸ ਭੂਮਿਕਾ ਨਿਭਾਈਏ, ਤਾਂ ਜੋ ਸਾਡਾ ਆਪਸੀ ਭਾਈਚਾਰਕ ਸਾਂਝ ਆ ਉਹ ਇਦਾਂ ਹੀ ਬਣੀ ਰਹੇ ਤੇ ਆਪਾਂ ਆਪਣੇ ਗੁਰੂਆਂ ਦੇ, ਆਪਣੇ ਪੀਰਾਂ ਦੇ, ਆਪਣੇ ਮੁਰਸ਼ਿਦਾਂ ਦੇ ਦੱਸੇ ਹੋਏ ਰਸਤੇ ਤੇ ਇਦਾਂ ਹੀ ਚੱਲਦੇ ਰਹੀਏ, ਤਾਂ ਜੋ ਪੰਜਾਬ ਨੂੰ ਕਦੇ ਵੀ ਤੱਤੀ ਵਾ ਨਾ ਲੱਗੇ। ਤੇ ਆਪਾਂ ਅੱਜ ਵੀ ਇਹੀ ਅਰਦਾਸ ਕੀਤੀ ਆ ਮਾਂ ਲਾਲ ਭਵਾਨੀ ਅੱਗੇ ਕਿ ਸਾਡਾ ਪੰਜਾਬ ਏਦਾਂ ਹੀ ਹੱਸਦਾ ਵਸਦਾ ਰਹੇ, ਹਰ ਘਰ 'ਚ ਖੁਸ਼ੀਆਂ ਹੋਣ ਤੇ ਆਪਣੀ ਕਿਰਪਾ ਮਹਾਮਾਈ ਏਦਾਂ ਹੀ ਵਰਤਾਉਂਦੇ ਰਹੋ। ਸੋ ਮੇਰੇ ਵੱਲੋਂ ਸਾਰੀ ਸੰਗਤ ਨੂੰ ਮਾਂ ਲਾਲ ਭਵਾਨੀ ਜੀ ਦੇ ਜਨਮ ਦਿਵਸ ਦੀਆਂ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ। ਧੰਨਵਾਦ ਜੀ।
ਜੋ YouTube channel ਤੇ ਚੱਲ ਰਹੀ ਹੈ, UN entertainment ਭਗਤੀ ਚੈਨਲ YouTube ਤੇ ਮਾਤਾ ਲਾਲ ਭਵਾਨੀ ਆਈ, ਉਹ ਵੀ ਭੇਟ ਸੁਣਾਵਾਂਗੇ। ਸੋ ਆਓ ਬੜੇ ਪਿਆਰ ਦੇ ਨਾਲ ਭਗਵਤੀ ਮਾਂ ਦੇ ਚਰਨ।
ਹਾਂਜੀ ਡਾਕਟਰ ਸਾਹਿਬ, ਅੱਜ ਮਾਤਾ ਲਾਲ ਦੇਵੀ ਦੇ ਦਰਸ਼ਨ ਕਰਨ ਵਾਸਤੇ ਆਏ ਨੇ, ਕੀ ਕਹਿਣਾ ਚਾਹੋਗੇ?
ਮਾਤਾ laldevimandir ਰਾਣੀ ਕੇ ਬਾਗ ਵਿਖੇ ਅੱਜ 101ਵਾਂ ਜਿਹੜਾ ਜਨਮ ਦਿਨ ਮਹਾਰਾਣੀ ਜੀ ਦਾ ਮਨਾਇਆ ਜਾ ਰਿਹਾ। ਇਹਦੇ 'ਚ ਨਤਮਸਤਕ ਹੋਣ ਦਾ ਮੈਨੂੰ ਸੁਭਾਗ ਪ੍ਰਾਪਤ ਹੋਇਆ ਤੇ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਮੰਦਿਰ ਕਮੇਟੀ ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ ਤੇ ਮੈਂ ਇੱਥੇ ਸਾਰੇ ਮੰਦਿਰ ਕਮੇਟੀ ਦੇ ਪ੍ਰਬੰਧਕਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮਾਣ ਸਨਮਾਨ ਤੇ ਪਿਆਰ ਬਖਸ਼ਿਆ। ਤੇ ਮੈਂ ਆਈ ਹੋਈ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਹੋਈ ਸੰਗਤ ਨੂੰ ਮਾਂ ਲਾਲ ਭਵਾਨੀ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਤੇ ਅਰਦਾਸ ਕੀਤੀ ਹੈ ਇਹਨਾਂ ਦੇ ਚਰਨਾਂ ਦੇ ਵਿੱਚ ਸਾਡਾ ਪੰਜਾਬ ਇੱਦਾਂ ਹੀ ਹੱਸਦਾ ਵਸਦਾ ਰਹੇ, ਤਾਂ ਜੋ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦੇ ਸੁਪਨਿਆਂ ਵਾਲਾ ਰੰਗਲਾ ਪੰਜਾਬ ਜਿਹੜਾ ਉਹ ਜਲਦ ਤੋਂ ਜਲਦ ਬਣ ਸਕੇ। ਸੋ ਮੇਰੇ ਵੱਲੋਂ ਸਾਰੀ ਸੰਗਤ ਨੂੰ ਹਾਰਦਿਕ ਸ਼ੁਭਕਾਮਨਾਵਾਂ।
ਮੇਰਾ ਨਾਮ ਪਵਨੀਤ ਮਦਾਨ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਲਾਲ ਦੇਵੀ ਮਾਤਾ ਜੀ ਦੇ ਦਰਸ਼ਨ ਕਰਨ ਵਾਸਤੇ ਆਏ janamdihada ਦੇ ਉੱਤੇ, ਕੀ ਕਹਿਣਾ ਚਾਹੋਗੇ?
ਜੀ, ਮੈਂ ਕਹਿਣਾ ਚਾਹਾਂਗਾ ਜੀ ਕਿ ਅੱਜ ਬਹੁਤ ਬਹੁਤ ਸਾਧ ਸੰਗਤਾਂ ਨੂੰ ਮੁਬਾਰਕਾਂ ਕਿ ਅੱਜ ਮਾਤਾ ਲਾਲ ਦੇਵੀ ਜੀ ਦਾ janamdihada ਹੈ। ਇੱਥੇ ਵੱਧ ਚੜ੍ਹ ਕੇ ਸੰਗਤਾਂ ਦਰਸ਼ਨ ਦੇ ਰਹੀਆਂ ਨੇ ਤੇ ਵੱਧ ਤੋਂ ਵੱਧ ਇੱਥੇ ਦੁਨੀਆ ਆ ਰਹੀ ਨੇ ਕਿ ਦਰਸ਼ਨ ਪ੍ਰਾਪਤ ਕਰਨ ਵਾਸਤੇ।
ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜੇ ਲੋਕ ਨੇ ਇੱਥੇ ਨਤਮਸਤਕ ਹੋਣ ਵਾਸਤੇ ਆਏ ਨੇ ਜੀ?
ਵਿਦੇਸ਼ਾਂ ਵਿੱਚੋਂ ਲੋਕ ਇੱਥੇ ਨਤਮਸਤਕ ਹੋਣ ਆਏ ਨੇ ਤੇ ਇੱਥੇ ਦਰਸ਼ਨ ਲੈਣ ਆ ਰਹੇ ਨੇ।
ਤੇ ਖਾਸ ਤੌਰ ਤੇ ਉੱਤੇ ਅੱਜ ਕੌਣ ਪਹੁੰਚਿਆ ਜੀ ਇੱਥੇ?
ਅੱਛੇ, ਸਾਡੇ MLA ਸਾਹਿਬ ਡਾਕਟਰ ਜਸਬੀਰ ਸਿੰਘ ਸੰਧੂ ਜੀ ਆਏ ਸੀ ਤੇ ਉੱਥੇ ਆ ਕੇ ਨਤਮਸਤਕ ਹੋ ਕੇ ਗਏ ਨੇ ਜੀ।
ਅੱਜ ਤੁਹਾਡੀ ਟੀਮ ਵੱਲੋਂ ਕੌਣ ਕੌਣ ਇੱਥੇ ਅੱਜ ਆਇਆ ਜੀ?
ਜੀ, ਸਾਡੀ ਟੀਮ ਵੱਲੋਂ ਅੱਜ ਤਿੰਨ ਆਪਣਾ ਸੰਦੀਪ ਸ਼ਰਮਾ ਜੀ, ਮਨਜੀਤ ਸਿੰਘ ਜੀ, ਇੰਦਰਜੀਤ ਸਿੰਘ ਜੀ, ਰਾਹੁਲ ਜੀ, ਸਾਰੇ ਅੱਜ ਨਤਮਸਤਕ ਹੋਣ ਆਏ ਜੀ।
ਮਤਲਬ ਮੰਨ ਸਕਦੇ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਮਾਤਾ ਰਾਣੀ ਤੋਂ ਜਿਹੜਾ ਆਸ਼ੀਰਵਾਦ ਲੈਣ ਤੁਸੀਂ ਪਹੁੰਚੇ ਹੋ?
ਜੀ, ਆਪਾਂ ਅੱਜ ਇੱਥੇ ਉਹਨਾਂ ਕੋਲੋਂ ਜਿਹੜੀ ਆਉਣ ਵਾਲੀਆਂ ਇਲੈਕਸ਼ਨਾਂ ਐਮਪੀ ਦੀ ਤੇ ਕੌਂਸਲਰ ਦੀਆਂ, ਅਸੀਂ ਇਹਨਾਂ ਕੋਲ ਆਪਾਂ ਅੱਜ ਆਸ਼ੀਰਵਾਦ ਲੈਣ ਆਏ ਹਾਂ ਕਿ ਜਿਹੜਾ ਅੱਗੇ ਕੱਲ੍ਹ ਜਾ ਕੇ ਅਸੀਂ ਇੱਥੇ ਆਪਣਾ ਜਿੱਤ ਪ੍ਰਾਪਤ ਕਰ ਸਕੀਏ।